ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਘੇਰੇ ਤੇ ਤੇ ਬਾਹਾਂ ਤੇ ਲੈਸ ਲਾਉਣੀ ਦੱਸਦੀ ਹਾਂ ਕਿਵੇਂ ਦੱਸਦੀ। ਤੁਸੀਂ ਮੇਰੀ ਵੀਡੀਓ ਨੂੰ ਦੇਖਦੇ ਰਹੋ, ਨਾਲ ਨਾਲ ਸ਼ੇਅਰ ਕਰਦੇ ਰਹੋ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਦੇਖੋ, ਇਹਦੇ ਨੀਚੇ ਐਵੇਂ ਦਾ ਜਿਵੇਂ ਇਹਦੀ ਉਹ ਹੈ, ਉਵੇਂ ਦੀ ਰੀਲ ਲਾਈ ਹੈ ਤੇ ਉੱਤੇ ਆਪਾਂ ਨੇ ਲੈਸ ਲਾਉਣੀ, ਉਹਦੇ ਕਰਕੇ ਔਰੰਜ ਰੀਲ ਲਾਈ ਹੈ। ਠੀਕ ਹੈ ਜੀ। ਤੁਸੀਂ ਦੇਖੋ। ਮੈਨੂੰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਮੈਂ ਲੈਸ ਕਿਵੇਂ ਲਾ ਰਹੀ ਹਾਂ ਤੇ ਤੁਹਾਨੂੰ ਕਿਵੇਂ ਲੱਗੀ। ਜੇ ਕੋਈ ਗੱਲ ਪੁੱਛਣੀ ਹੈ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਪੁੱਛ ਸਕਦੇ ਹੋ। ਦੇਖੋ, ਐਵੇਂ ਲੈਸ ਲੱਗੀ ਹੈ ਜੀ ਇਹ। ਤੇ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਤੇ ਆਪਾਂ ਨੇ ਬਾਹਾਂ ਤੇ ਵੀ ਲਗਾਉਣੀ ਹੈ ਇਹ। ਠੀਕ ਹੈ ਜੀ। ਤੇ ਇੱਕ ਸੀਣੇ ਤੇ ਸਟਿਚ ਹੋਰ ਹੋਊਗੀ ਜੀ, ਲੱਗੂਗੀ, ਤਾਂ ਜੋ ਐਵੇਂ ਤਾਂ ਐਵੇਂ ਲੱਗੀ ਜੀ ਇਹ। ਤੇ ਇੱਕ ਸੀਣ ਆਪਾਂ ਨੇ ਹੋਰ ਲਾਉਣੀ ਹੈ।
ਇਹ ਆਪਾਂ ਨੇ ਜੀ ਬਿਲਕੁਲ ਐਂ ਰੱਖ ਕੇ, ਕੋਈ ਖਿੱਚ ਨਹੀਂ ਪਾਉਣੀ ਲੈਸ 'ਚ, ਬਿਲਕੁਲ ਸਿੰਪਲ ਤਰੀਕੇ ਨਾਲ ਲਾਉਣੀ ਹੈ, ਤਾਂ ਜੋ ਇਹ 'ਚ ਕੋਈ ਵਲ ਨਾ ਪੈ ਸਕੇ। ਆਹ ਦੇਖੋ ਜੀ। ਬਾਕੀ ਆਪਾਂ ਇਹਨੂੰ ਫੋਲਡ ਕਰ ਦਾਂਗੇ ਜੀ। ਠੀਕ ਹੈ ਜੀ। ਜਦੋਂ ਫੋਲਡ ਕਰਨਾ, ਇੰਨਾ ਧਿਆਨ ਰੱਖਣਾ ਜੀ ਆਪਾਂ ਨੇ, ਵਖਾ ਜੋ ਹੈ ਨਾ ਇਹਦਾ ਵੱਡਾ ਕਰ ਲੈਣਾ ਹੈ। ਕਿਉਂਕਿ ਜਦੋਂ ਆਪਾਂ ਤਰਪਾਈ ਕਰਦੇ ਹਾਂ ਜੀ, ਫਿਰ ਉਹ ਆਸਾਨੀ ਨਾਲ।
ਪੀਜ਼ਾ ਖਾਣਾ, ਪੀਜ਼ਾ।
ਇੱਧਰੋਂ ਵੀ ਆਪਾਂ ਐਂ ਕਰ ਲੈਂਦੇ ਹਾਂ। ਆਹ ਦੇਖੋ ਜੀ। ਐਂ ਹੀ ਆਪਾਂ ਨੇ ਬਾਹਾਂ ਤੇ ਲਾਉਣੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਬਾਹਾਂ ਤੇ ਕਿਵੇਂ ਲਾਉਣੀ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਆ ਕਰੋ ਜੀ। ਜੇ ਕੋਈ ਮੇਰੇ ਤੋਂ ਕੋਈ ਗਲਤੀ ਜਾਂ ਕੁਛ ਤੁਸੀਂ ਕੁਛ ਪੁੱਛਣਾ ਹੋਵੇ ਜਾਂ ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।